ਜੀ SHO ਸਾਹਿਬ, ਤੁਸੀਂ ਇੱਥੇ GS memorial ਦੇ ਬਾਹਰ ਖੜੇ ਹੋ, ਸਿਕਿਉਰਿਟੀ ਪ੍ਰਬੰਧ ਵੀ ਤੁਹਾਡੇ ਦੇਖੇ ਜਾ ਰਹੇ ਬਹੁਤ ਵਧੀਆ ਨੇ, ਤੇ ਕਿੱਦਾਂ ਦਾ ਰਿਹਾ ਮਾਹੌਲ ਇੱਥੇ ਦਾ?
ਨਹੀਂ, ਬੜਾ ਸ਼ਾਂਤੀਪੂਰਵਕ ਰਿਹਾ ਹੈਗਾ ਜੀ। ਤੇ ਅਸੀਂ ਆਪਦੇ ਜਿਹੜੇ ਪੁਲਿਸ ਸੁਰੱਖਿਆ ਪ੍ਰਬੰਧ ਸੀਗੇ, ਸਾਡੇ ਮਾਨਯੋਗ CP ਸਾਹਿਬ ਦੀ ਹਦਾਇਤ ਅਨੁਸਾਰ ਤੇ ਮਾਨਯੋਗ ਸਾਡੇ DCP rural Jaskiranjit Singh Teja ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਬੜੀ ਸਖਤ ਡਿਊਟੀ ਕੀਤੀ ਹੈ ਤੇ ਇਹਨੂੰ ਬੜੀ ਸਖਤੀ ਨਾਲ ਅਸੀਂ ਇੰਪਲੀਮੈਂਟ ਕੀਤਾ ਹੈ ਤੇ ਲਾਅ ਐਂਡ ਆਰਡਰ ਨੂੰ ਬਿਲਕੁਲ ਅਸੀਂ ਕੰਪਰੋਮਾਈਜ਼ ਨਹੀਂ ਹੋਣ ਦਿੱਤਾ ਜੀ।
ਕੋਈ ਕਿਸੇ ਕਿਸਮ ਦੇ ਸ਼ਰਾਰਤੀ ਤੱਤਵ ਨੇ, ਸ਼ਰਾਰਤੀ ਬੰਦੇ ਨੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਇਸ?
ਨਹੀਂ ਜੀ, ਸਾਡੇ ਇੰਤਜ਼ਾਮ ਕਾਫੀ ਅਸੀਂ ਸਟ੍ਰਿਕਟ ਰੱਖੇ ਸੀਗੇ ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਹਿੰਮਤ ਵੀ ਕੀਤੀ ਹੋਣੀ ਹੈ ਕਿ ਪੰਜਾਬ ਪੁਲਿਸ ਅੱਗੇ ਹੁਣ ਕੋਈ ਇਹ ਹਿੰਮਤ ਕਰੀਏ ਕਿ ਅਸੀਂ ਕੋਈ ਇਲੈਕਸ਼ਨ ਨੂੰ ਡਿਸਟਰਬ ਕਰੀਏ।
ਕਿੰਨੇ ਬੂਥ ਤੁਹਾਡੇ ਅੰਡਰ ਆਉਂਦੇ ਆ?
ਮੇਰੇ ਕੋਲੇ ਅੱਜ ਸੱਤ ਬੂਥ ਸੀਗੇ ਜੀ ਮੇਰੇ ਅੰਡਰ।
ਸੱਤਾਂ ਦੇ ਵਿੱਚ ਠੀਕ ਠਾਕ ਰਿਹਾ ਮਾਹੌਲ?
ਬਿਲਕੁਲ ਪੀਸਫੁਲ ਰਿਹਾ ਜੀ, ਬਹੁਤ ਸੋਹਣੇ ਇਲੈਕਸ਼ਨਸ ਹੋਏ ਆ।
ਕੋਈ ਤੇ 4 ਵਜੇ ਤੱਕ ਬੰਦ ਕਰ ਦੋਗੇ?
ਨਹੀਂ ਜੀ, ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ। ਗੇਟ ਬੰਦ ਹੋ ਗਿਆ ਜੀ, 4 ਵੱਜ ਚੁੱਕੇ ਆ ਤੇ ਗੇਟ ਬੰਦ ਕਰਤੇ ਅਸੀਂ।
ਹੁਣ ਕੋਈ ਹੁਣ ਬਸ
ਜਿਹੜੇ ਅੰਦਰ ਵੋਟਸ ਗਏ ਹੋਏ ਨੇ, ਉਹਨਾਂ ਦੀਆਂ VOTING ਹੋ ਜਾਣਗੀਆਂ, ਬਾਕੀ ਹੁਣ ਅਲਾਊਡ ਨਹੀਂ ਹੁੰਦਾ 4 ਵਜੇ ਤੋਂ ਬਾਅਦ।
ਠੀਕ ਹੈ ਸਰ। ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਪੂਰੇ 4 ਵੱਜ ਚੁੱਕੇ ਆ ਔਰ ਗੇਟ ਬੰਦ ਹੋ ਚੁੱਕੇ ਆ। ਦੇਖੋ, ਵੋਟਰ ਦੀ ਸਹੂਲਤ ਦੇ ਲਈ ਵੀਲ ਚੇਅਰ ਵੀ ਰੱਖੀ ਹੋਈ ਆ ਔਰ ਦੇਖੋ ਮੁਲਾਜ਼ਮ ਬਕਾਇਦਾ ਟਾਈਮ ਦਿਖਾ ਰਹੇ ਆ ਔਰ ਗੇਟ ਬੰਦ ਕਰ ਦਿੱਤਾ ਗਿਆ। ਪੂਰੀ ਮੁਸਤੈਦੀ ਦੇ ਨਾਲ ਪੰਜਾਬ ਪੁਲਿਸ ਹਰ ਕਿਸਮ ਦੀ ਸਥਿਤੀ ਨਾਲ ਨਿਪਟਣ ਲਈ ਤਿਆਰ ਖੜੀ ਆ ਔਰ SHO ਸਾਹਿਬ ਮੌਕੇ ਤੇ ਵਿਜ਼ਿਟ ਕਰ ਰਹੇ ਆ, ਘੁੰਮ ਰਹੇ ਆ ਔਰ ਬਿਲਕੁਲ ਅੰਦਰ ਜਿਹੜੇ ਵੋਟਰ ਗਏ ਆ ਉਹਨਾਂ ਨੇ ਵੋਟ ਪਾਉਣੀ ਆ, ਬਾਹਰ ਜਿਹੜੇ ਰਹਿ ਗਏ ਉਹ ਰਹਿ ਗਏ। ਦੋਸਤੋ, ਪੂਰੇ 4 ਵਜੇ ਬਿਨਾਂ ਕਿਸੇ ਲੜਾਈ ਝਗੜੇ, ਬਿਨਾਂ ਕਿਸੇ ਧੱਕਾ ਫਸਾਦ ਤੋਂ ਬੜੇ ਵਧੀਆ ਤਰੀਕੇ ਨਾਲ ਵੋਟਾਂ ਪਈਆਂ ਨੇ। ਹੁਣ ਰਿਜ਼ਲਟ ਜਿਹੜੇ ਆ ਉਹ ਆਉਣਗੇ ਤੇ ਉਹ ਵੀ ਬਕਾਇਦਾ ਤੁਹਾਨੂੰ ਅਸੀਂ ਦਿਖਾਵਾਂਗੇ। ਧੰਨਵਾਦ।
I appreciate stand ਲਿਆ ਉਹਦੇ ਲਈ ਵੀ thank you. ਮਨਾ ਕਰਤਾ, ਵੋਟ ਹੈਗੀ ਹੈ।
ਤੁਸੀਂ ਪਾਤੀ ਵੋਟ?
ਬਿਲਕੁਲ ਪਾਤੀ।
ਠੀਕ ਹੈ, ਮਤਲਬ ਕਿ
ਪਰ ਹੁਣ ਇੱਕ ਵੋਟ ਸਾਡੀ ਹੋਰ ਆਏ ਸੀਗੇ, ਮੇਰੇ ਫਰੈਂਡ ਹੈ, ਉਹਨਾਂ ਨੇ ਪਾਣੀ ਸੀਗੀ, 4 ਵੱਜ ਕੇ 1 ਮਿੰਟ ਹੋ ਤੇ ਅਲਾਉ ਨਹੀਂ ਕਰਿਆ ਸਾਨੂੰ।
ਵੋਟ ਚਲੋ।